ਪਾਣੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨ ਹੋ ਗਏ?
ਪਾਣੀ ਨੂੰ 11 ਤਰੀਕ ਤੋਂ, 12 ਤਰੀਕ ਨੂੰ ਪਾਣੀ ਆਇਆ। 11 ਤਰੀਕ ਲਾਸਟ ਸੀ, ਉਦੋਂ ਪਾਣੀ ਨਹੀਂ ਸੀ, 12 ਤਰੀਕ ਨੂੰ ਪਾਣੀ ਸ਼ੁਰੂ ਹੋ ਗਿਆ। ਹਾਂ, 8ਵੇਂ ਮਹੀਨੇ ਦੀ 12 ਨੂੰ, 9ਵਾਂ ਮਹੀਨਾ ਹੁਣ ਚੱਲ ਰਿਹਾ।
ਤੇ ਸਰਕਾਰ ਦੇ ਇੰਤਜ਼ਾਮ ਕਿੱਦਾਂ? ਮੰਨ ਲਓ ਸਰਕਾਰ ਕੋਈ ਪ੍ਰਬੰਧ ਕੀਤੇ ਤੁਹਾਨੂੰ ਜਾਂ ਤੁਹਾਡੇ ਆਪਣੇ ਆਸਰੇ ਛੱਡ ਦਿੱਤਾ?
ਦੇਖੋ ਜੀ, ਮੈਂ ਤੇ ਇੱਕ ਹਿਸਾਬ ਲਾਇਆ, ਸਰਕਾਰ ਵੱਲੋਂ ਕੋਈ ਨਹੀਂ, ਇਹ ਸੇਵਾ ਜਨਤਾ ਹੀ ਕਰ ਰਹੀ ਹੈ ਇੱਕ ਦੂਜੇ ਦੀ। ਇਹ ਮਿਹਰਬਾਨੀ ਕਰਕੇ ਨਾ ਹੁਣ ਘੱਟ ਰਾਸ਼ਨ ਲਿਆਓ, ਕਿਉਂਕਿ ਅਵਾਰਾਗਰਦੀ ਰਾਸ਼ਨ ਸਿੱਟਣਾ ਕਿਸੇ ਕੰਮ ਨਹੀਂ। ਲੋਕਾਂ ਨੇ ਹਾਲਾਤ ਇਹੋ ਜਿਹੇ ਬਣਾ ਦਿੱਤਾ ਵੀ ਖਰੇ ਸਾਰੀ ਉਮਰ ਹੀ ਏਦਾਂ ਹੰਢਾਇਆ ਹੀ ਜਾਣਾ।
ਕਿ ਲੋਕਾਂ ਨੇ 2-2 ਸਾਲ ਦਾ ਵੀ ਇਕੱਠਾ ਕਰ ਲਿਆ ਹੋਣਾ।
ਕੋਈ ਕੀਤਾ ਜੀ, ਹਾਂ, ਮਾਲ ਕੀਤਾ ਇਕੱਠਾ, ਪਰ ਮੈਂ ਬੇਨਤੀ ਕਰਦਾ ਸਾਰੇ ਸੱਜਣਾਂ ਨੂੰ, ਮਿੰਨਤਾਂ ਵੀ ਕਰਦਾ, ਫੋਨ ਵੀ ਉਹਨਾਂ ਦਾ ਲੈਣਾ ਵੀ ਹੁਣ ਮਿਹਰਬਾਨੀ ਕਰਕੇ ਨਾ ਇਹਨੂੰ ਬੰਦ ਕਰ ਦਿਓ, ਇੱਕ ਮਹੀਨੇ ਵਾਸਤੇ ਬੰਦ ਕਰ ਦਿਓ। ਜਦੋਂ ਜਿਹੜੀ ਚੀਜ਼ ਦੀ ਲੋੜ ਪਊਗੀ, ਪਾਣੀ ਥੱਲੇ ਜਾਊਗਾ, ਫੇਰ ਆਪਾਂ ਤੁਰਾਂਗੇ ਵੀ ਕੀ ਪਤਾ ਆਪਾਂ ਨੂੰ ਬੰਨ੍ਹ ਬੰਨ੍ਹਣੇ ਪੈਣੇ, ਕੀ ਕਰਨਾ ਪੈਣਾ, ਕਿ ਕੀ ਪਤਾ ਰਾਸ਼ਨ ਹੀ ਹੋਰ ਲੈਣਾ ਪੈਣਾ, ਇਹਦਾ ਨਹੀਂ ਪਤਾ। ਆਉਣ ਵਾਲੇ ਸਮੇਂ ਦਾ ਕੋਈ ਪਤਾ ਨਹੀਂ ਕੀ ਹੋਣਾ।
ਕਿ ਜੇ ਮੰਨ ਲਓ ਜਿੱਦਾਂ ਹੁਣ ਅੱਜ ਤਾਂ ਲੋਕ ਹੜ੍ਹ, ਮੰਨ ਲਓ ਆਪਾਂ ਕਹਿੰਦੇ ਕਿ ਸੇਵਾ ਦਾ ਹੀ ਹੜ੍ਹ ਆ ਗਿਆ, ਕੱਲ੍ਹ ਨੂੰ ਜਿੱਦਾਂ ਲੋਕਾਂ ਨੇ ਇਕੱਠਾ ਕਰਨਾ ਸ਼ੁਰੂ ਕਰਤਾ ਸਮਾਨ, ਕੱਲ੍ਹ ਨੂੰ ਲੋਕ ਆਉਣ ਹੀ ਨਾ।
ਦੇਖੋ ਜੀ, ਨਾ ਆਉਣ ਭਾਵੇਂ, ਜਿਹਨੂੰ ਲੋੜ ਆ ਉਹਨੇ ਆਪਣੇ ਆਪ ਹੀ ਜਾ ਕੇ ਲੈ ਆਉਣਾ।
ਤੇ ਜੇ ਲੋਕਾਂ ਦਾ ਯਕੀਨ ਹੀ ਟੁੱਟ ਜਾਊਗਾ ਸੇਵਾ ਕਰਨ।
ਐਸ ਵਕਤ ਯਕੀਨ ਟੁੱਟ ਚੁੱਕਿਆ। ਮੈਨੂੰ 5 ਦਿਨ ਹੋ ਗਏ ਜਾਂਦੇ ਨੂੰ, ਅੱਜ ਨਹੀਂ ਮੈਂ ਗਿਆ, ਪਰ 5 ਦਿਨ ਹੋ ਗਿਆ, ਮੈਂ ਵੀਡੀਓ ਵੀ ਆ ਰਹੀ ਆ, ਪਰ ਉਹ ਲੋਕਾਂ ਨੇ ਸਬਰ ਤੇ ਸੰਤੋਖ ਖਤਮ ਹੋ ਗਿਆ। ਲੈਂਦੇ ਇਕੱਠਾ, ਵੇਚੀ ਜਾਂਦੇ ਆ। ਸ਼ਹਿਰ ਤੱਕ ਲੈ ਜਾਂਦੇ ਆ, ਉੱਥੇ ਲੈ ਜਾਂਦੇ ਆ। ਦੱਸੋ ਕੀ ਕਰਨਾ ਰੱਖ ਕੇ? ਗਲ ਗਿਆ ਤਾਂ ਕਿਸੇ ਕੰਮ ਨਹੀਂ। ਹੁਣ ਵਿਚਾਰੇ ਇੱਥੇ ਟਰਾਲੀਆਂ ਦੋ ਲਾਹ ਕੇ ਗਏ, ਪਾਣੀ 'ਚ ਆ ਗਈਆਂ ਬਰਨਾਲੇ ਵਾਲੇ ਹੈਂ। ਤੇ ਮੈਂ ਉਹਨਾਂ ਕੀ ਵੀਰ ਮਿਹਰਬਾਨੀ ਕਰਕੇ ਨਾ ਤੇ ਉਹਨਾਂ ਉਹ ਹਿਸਾਬ ਨਾਲ ਲਿਆਓ, ਪੁੱਛ ਕੇ ਫੋਨ ਲੈ ਕੇ ਵੀ ਕਿੱਥੇ ਲੋੜ ਆ ਤੇ ਕਿੱਥੇ ਨਹੀਂ ਲੋੜ।
ਬਾਪੂ ਜੀ ਦਾ ਇਹ ਕਹਿਣਾ ਹੈ ਕਿ ਕੋਈ ਵੀ ਸਮਾਨ ਨਾ ਲੈ ਕੇ ਆਓ। ਹੁਣ ਕਹਿੰਦੇ ਜਿਹੜਾ ਹੁਣ ਸਮਾਨ ਆ ਨਾ, ਉਹ ਵਿਕਦਾ ਪਿਆ ਇੱਥੇ।
ਵਿਕਦਾ ਪਿਆ।
ਮੰਨ ਲਓ ਕਿ ਇੱਥੋਂ ਲੈ ਜਾਂਦੇ ਆ, ਅੱਗੇ ਵੇਚ ਦਿੰਦੇ ਆ।
ਉਹ ਜਨਤਾ ਜਿਹੜੀ ਲਿਆ ਰਹੀ ਆ, ਉਹ ਖਰੇ ਕਿਹੜੀ ਮੁਸੀਬਤ ਨਾਲ ਲਿਆ ਰਹੇ ਆ, ਕਿਸ ਹਾਲਾਤ ਵਿੱਚ ਲਿਆ ਰਹੇ ਆ, ਔਖੇ ਹੁੰਦੇ ਆ ਕਿ ਸੌਖੇ ਹੁੰਦੇ ਆ। ਤੇ ਸਾਨੂੰ ਤਾਂ ਕਹਿਣਾ ਵੀ ਆਪਦਾ ਢਿੱਡ ਭਰ ਜਾਓ, ਇੱਥੇ ਰੱਖ ਲਓ, ਇੱਥੇ ਰੱਖ ਲਓ, ਬੇਕਾਰ ਆ।
ਹੁਣ ਥੋੜ੍ਹਾ ਟਾਈਮ ਰੁਕ ਜਾਓ, ਉਸ ਤੋਂ ਬਾਅਦ ਜਦੋਂ ਡੀਜ਼ਲ ਦੀ ਲੋੜ ਪੈਣੀ ਨਾ, ਜਦੋਂ ਬੰਨ੍ਹ ਬੰਨ੍ਹਣੇ ਆ ਜਾਂ ਮਤਲਬ ਜਦੋਂ ਇਹਨਾਂ ਦੀ ਫਸਲਾਂ ਬੀਜਣੀਆਂ ਵਾ, ਉਦੋਂ ਬੀਜ ਵਗੈਰਾ ਲੈ ਕੇ ਆਇਓ, ਖਾਦਾਂ ਲੈ ਕੇ ਆਇਓ, ਉਦੋਂ ਇਹਨਾਂ ਦੀ ਮਦਦ ਜ਼ਰੂਰ ਕਰਿਓ।
ਇਸ ਸਮੇਂ ਅਸੀਂ ਬਾਊਪੁਰ ਕਦੀਮ ਇਲਾਕੇ ਦੇ ਵਿੱਚ ਹੈਗੇ ਹਾਂ, ਜਿੱਥੇ ਪਾਣੀ ਪਿਛਲੇ 25 ਤੋਂ 30 ਦਿਨ ਤੋਂ ਹੈਗਾ। ਸੇਵਾ ਕਿਵੇਂ ਆ ਰਹੀ ਹੈ, ਸਰਕਾਰ ਕੀ ਕਰ ਰਹੀ ਹੈ ਕਰਨ ਵਾਸਤੇ, ਬਜ਼ੁਰਗ ਬਾਪੂ ਜੀ ਸਾਡੇ ਨਾਲ। ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਪਾਣੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨ ਹੋ ਗਏ?
ਪਾਣੀ ਨੂੰ 11 ਤਰੀਕ ਤੋਂ, 12 ਤਰੀਕ ਨੂੰ ਪਾਣੀ ਆਇਆ ਹੈ। 11 ਤਰੀਕ ਲਾਸਟ ਸੀ, ਉਦੋਂ ਪਾਣੀ ਨਹੀਂ ਸੀ ਆਇਆ। 12 ਤਰੀਕ ਨੂੰ ਪਾਣੀ ਸ਼ੁਰੂ ਹੋ ਗਿਆ। ਹਾਂ, 8ਵੇਂ ਮਹੀਨੇ ਦੀ 12 ਨੂੰ, 9ਵਾਂ ਮਹੀਨਾ ਹੁਣ ਚੱਲ ਰਿਹਾ ਹੈ।
ਤੇ ਸਰਕਾਰ ਦੇ ਇੰਤਜ਼ਾਮ ਕਿੱਦਾਂ? ਮੰਨ ਲਓ ਸਰਕਾਰ ਕੋਈ ਪ੍ਰਬੰਧ ਕੀਤੇ ਤੁਹਾਨੂੰ ਜਾਂ ਤੁਹਾਡੇ ਆਪਣੇ ਆਸਰੇ ਛੱਡ ਦਿੱਤਾ ਕਿ?
ਦੇਖੋ ਜੀ, ਮੈਂ ਤੇ ਇੱਕ ਹਿਸਾਬ ਲਾਇਆ, ਸਰਕਾਰ ਵੱਲੋਂ ਕੋਈ ਨਹੀਂ, ਇਹ ਸੇਵਾ ਜਨਤਾ ਹੀ ਕਰ ਰਹੀ ਹੈ ਇੱਕ ਦੂਜੇ ਦੀ। ਜਨਤਾ ਨੂੰ ਬਰਨਾਲੇ ਤੋਂ ਘੱਟੋ ਘੱਟ ਮੇਰੇ ਖਿਆਲ 10 ਟਰਾਲੀਆਂ, 5 ਟਰਾਲੀਆਂ ਡੇਲੀ ਆਉਂਦੀਆਂ। ਔਰ ਉਹਨਾਂ ਨੂੰ ਮੈਂ ਕਿਹਾ ਵੀ ਭਦੌੜ, ਬਰਨਾਲਾ ਸਾਰਾ ਕੁਝ ਮੇਰਾ ਤੁਹਾਡਾ ਗਾਇਆ ਹੋਇਆ। ਮੈਂ ਹੱਥੀਂ ਫੇਰ ਕੇ ਵੇਖਿਆ, ਫਿਰ ਕੇ ਵੇਖਿਆ, ਤੇ ਤੁਸੀਂ ਮਿਹਰਬਾਨੀ ਕਰਕੇ ਨਾ ਹੁਣ ਘੱਟ ਰਾਸ਼ਨ ਲਿਆਓ, ਕਿਉਂਕਿ ਅਵਾਰਾਗਰਦੀ ਰਾਸ਼ਨ ਸਿੱਟਣਾ ਕਿਸੇ ਕੰਮ ਨਹੀਂ। ਲੋਕਾਂ ਨੇ ਹਾਲਾਤ ਇਹੋ ਜਿਹਾ ਬਣਾ ਲਿਆ ਵੀ ਖਰਿਆ ਸਾਰੀ ਉਮਰ ਹੀ ਹੇਠਾਂ ਹੜ੍ਹ ਆਈ ਜਾਣਾ। ਉਹ ਚਲੋ ਆਈਆਂ ਪੰਡਾਂ, ਇੱਕ ਪੰਡ ਜਿਹੜੀ ਆ 800-900 ਰੁਪਈਏ ਨੂੰ ਪੈ ਰਹੀ ਆ। ਫਿਰ ਮੈਂ ਉਹਨਾਂ ਨੂੰ ਸਪੀਚ ਕੀਤਾ ਵੀ ਤੁਸੀਂ ਇਹ ਮੈਨੂੰ ਦੱਸੋ ਵੀ ਜਿਹੜਾ ਮਾਲ ਆ ਰਿਹਾ ਤੁਹਾਡੇ ਕਿਸ ਹਿਸਾਬ ਨਾਲ ਆ ਰਿਹਾ ਹੈ? ਉਹ ਕਹਿੰਦਾ ਵੀਰ, ਅਸੀਂ ਪਹਿਲਾਂ ਨਾ ਜਦੋਂ ਪਾਣੀ ਆਇਆ, ਅਸੀਂ ਫੋਨ ਕੀਤਾ ਸਪੀਕਰ 'ਚ ਬਈ ਇਸ ਤਰ੍ਹਾਂ ਮੁਸੀਬਤ ਪੈ ਗਈ ਆ, ਆਪਾਂ ਹੈਲਪ ਕਰਨੀ ਉਹਨਾਂ ਦੀ। ਤੇ ਉਸ ਹੈਲਪ ਦੇ ਮਾਰੇ ਅਸੀਂ ਪੈਸਾ ਫੰਡ ਇਕੱਠਾ ਕੀਤਾ। ਫੰਡ ਇਕੱਠਾ ਕਰਕੇ ਫਿਰ ਅਸੀਂ ਲਿਆ ਰਹੇ ਹਾਂ। ਇਹ ਤੁਸੀਂ ਫ੍ਰੀ ਗਿਣ ਲਓ ਜਾਂ ਜਿੱਦਾਂ ਮਰਜ਼ੀ ਗਿਣ ਲਓ।
ਬਾਪੂ, ਮੈਨੂੰ ਲੱਗਦਾ ਕਿ ਲੋਕਾਂ ਨੇ 2-2 ਸਾਲ ਦਾ ਵੀ ਇਕੱਠਾ ਕਰ ਲਿਆ ਹੋਣਾ।
ਦੇਖੋ, ਕੀਤਾ ਜੀ, ਹਾਂ, ਮਾਲ ਕੀਤਾ ਇਕੱਠਾ, ਪਰ ਮੈਂ ਬੇਨਤੀ ਕਰਦਾ ਸਾਰੇ ਸੱਜਣਾਂ ਨੂੰ, ਮਿੰਨਤਾਂ ਵੀ ਕਰਦਾ, ਫੋਨ ਵੀ ਉਹਨਾਂ ਦਾ ਲੈਣਾ ਬਈ ਹੁਣ ਮਿਹਰਬਾਨੀ ਕਰਕੇ ਨਾ ਇਹਨੂੰ ਬੰਦ ਕਰ ਦਿਓ, ਇੱਕ ਮਹੀਨੇ ਵਾਸਤੇ ਬੰਦ ਕਰ ਦਿਓ। ਜਦੋਂ ਜਿਹੜੀ ਚੀਜ਼ ਦੀ ਲੋੜ ਪਊਗੀ, ਪਾਣੀ ਥੱਲੇ ਜਾਊਗਾ, ਫਿਰ ਆਪਾਂ ਤੁਰਾਂਗੇ। ਵੀ ਕੀ ਪਤਾ ਆਪਾਂ ਨੂੰ ਬੰਨ੍ਹ ਬੰਨ੍ਹਣੇ ਪੈਣੇ, ਕਿ ਕੀ ਕਰਨਾ ਪੈਣਾ, ਕਿ ਕੀ ਪਤਾ ਰਾਸ਼ਨ ਹੀ ਹੋਰ ਲਿਆਉਣਾ ਪੈਣਾ, ਇਹਦਾ ਨਹੀਂ ਪਤਾ। ਆਉਣ ਵਾਲੇ ਸਮੇਂ ਦਾ ਕੋਈ ਪਤਾ ਨਹੀਂ ਕੀ ਹੋਣਾ।
ਬਾਪੂ, ਇੱਦਾਂ ਨਹੀਂ ਲੱਗਦਾ ਕਿ ਜੇ ਮੰਨ ਲਓ ਜਿੱਦਾਂ ਹੁਣ ਅੱਜ ਤਾਂ ਲੋਕ ਹੜ੍ਹ, ਮੰਨ ਲਓ ਆਪਾਂ ਕਹਿੰਦੇ ਕਿ ਸੇਵਾ ਦਾ ਹੀ ਹੜ੍ਹ ਆ ਗਿਆ, ਕੱਲ੍ਹ ਨੂੰ ਜਿੱਦਾਂ ਲੋਕਾਂ ਨੇ ਇਕੱਠਾ ਕਰਨਾ ਸ਼ੁਰੂ ਕਰਤਾ ਸਮਾਨ, ਕੱਲ੍ਹ ਨੂੰ ਲੋਕ ਆਉਣ ਹੀ ਨਾ?
ਦੇਖੋ ਜੀ, ਨਾ ਆਉਣ ਭਾਵੇਂ, ਜਿਹਨੂੰ ਲੋੜ ਆ ਉਹਨੇ ਆਪਣੇ ਆਪ ਹੀ ਜਾ ਕੇ ਲੈ ਆਉਣਾ।
ਨਹੀਂ, ਜਦੋਂ ਮੰਨ ਲਓ ਕਿਤੇ ਅੱਗੇ ਬਿਪਤਾ ਵੀ, ਕਿਉਂਕਿ ਆਫਤਾਂ ਕਿਹੜਾ ਅੱਜ ਖਤਮ ਹੋ ਜਾਣੀਆਂ, ਹੈ ਨਾ? ਤੇ ਜੇ ਲੋਕਾਂ ਦਾ ਯਕੀਨ ਹੀ ਟੁੱਟ ਜਾਊਗਾ ਸੇਵਾ ਕਰਨ।
ਇਸ ਵਕਤ ਯਕੀਨ ਟੁੱਟ ਚੁੱਕਿਆ ਹੈ। ਮੈਨੂੰ 5 ਦਿਨ ਹੋ ਗਏ ਜਾਂਦੇ ਨੂੰ, ਅੱਜ ਨਹੀਂ ਮੈਂ ਗਿਆ, ਪਰ 5 ਦਿਨ ਹੋ ਗਏ ਆ, ਮੈਂ ਵੀਡੀਓ ਵੀ ਆ ਰਹੀ ਆ, ਪਰ ਉਹ ਲੋਕਾਂ ਨੇ ਸਬਰ ਸੰਤੋਖ ਖਤਮ ਹੋ ਗਿਆ। ਲੈਂਦੇ ਇਕੱਠਾ, ਵੇਚੀ ਜਾਂਦੇ ਆ, ਸ਼ਹਿਰ ਤੱਕ ਲੈ ਜਾਂਦੇ ਆ, ਉੱਥੇ ਲੈ ਜਾਂਦੇ ਆ। ਦੱਸੋ ਕੀ ਕਰਨਾ ਰੱਖ ਕੇ? ਗਲ ਗਿਆ ਤਾਂ ਕਿਸੇ ਕੰਮ ਨਹੀਂ। ਹੁਣ ਵਿਚਾਰੇ ਇੱਥੇ ਟਰਾਲੀਆਂ ਦੋ ਲਾਹ ਕੇ ਗਏ, ਪਾਣੀ 'ਚ ਆ ਗਈਆਂ ਬਰਨਾਲੇ ਵਾਲੇ। ਹੈਂ, ਤੇ ਮੈਂ ਉਹਨਾਂ ਕਿਹਾ ਵੀਰ ਮਿਹਰਬਾਨੀ ਕਰਕੇ ਨਾ ਤੇ ਉਹਨਾਂ ਉਹ ਹਿਸਾਬ ਨਾਲ ਲਿਆਓ, ਪੁੱਛ ਕੇ ਫੋਨ ਲੈ ਕੇ ਵੀ ਕਿੱਥੇ ਲੋੜ ਆ ਤੇ ਕਿੱਥੇ ਨਹੀਂ ਲੋੜ।
ਅੱਛਾ, ਤੁਹਾਡੀ ਆਪਣੀ ਜ਼ਮੀਨ ਕਿੰਨੀ ਹੈ?
ਮੇਰੀ ਆਪਣੀ ਜ਼ਮੀਨ ਹੈ ਜੀ 22-23 ਕਿੱਲੇ, ਕੱਲੇ ਦੇ।
ਤੇ 22-23 ਕਿੱਲੇ ਜ਼ਮੀਨ ਆ।
ਹਾਂ।
ਤੇ ਤੁਹਾਡੇ ਕੋਲ ਚਲੋ ਮੈਂ ਕਹਿੰਦਾ ਜੇ ਇਸ ਵਾਰ ਰੁੜ੍ਹ ਵੀ ਗਈ ਆ, ਪਹਿਲਾਂ ਥੋੜ੍ਹਾ ਬਹੁਤ ਪੈਸਾ ਹੋਏਗਾ, ਕਈ ਲੋਕ ਤਾਂ ਇਹੋ ਜਿਹੇ ਜਿਹਨਾਂ ਕੋਲ ਹੋਣਾ ਨਹੀਂ, ਉਹ ਲੋਕ ਤਾਂ ਇਕੱਠੇ ਥੋੜ੍ਹਾ ਬਹੁਤ ਲੈਂਦੇ ਹੋਣਗੇ।
ਦੇਖੋ ਜੀ, ਆਪਣੇ ਕੋਲ ਕੋਈ ਪੈਸਾ ਨਹੀਂ।
ਤੈਨੂੰ ਮੈਂ ਸਭ ਦੱਸਾਂ, ਬੈਂਕ ਕਲੀਅਰ ਸਾਰੇ ਹੋਏ ਹੋਏ ਆ, ਸਿਰਫ 3000 ਰੁਪਈਏ ਬੈਂਕ ਦੇ ਕਲੀਅਰ ਕਰਨ ਵਾਲਾ, ਉਹ ਵੀ ਮਾਲ ਡੰਗਰ ਰੱਖਿਆ ਕਰਕੇ। ਪਸ਼ੂ ਰੱਖੇ ਆ, ਮੱਝਾਂ ਰੱਖੀਆਂ, ਗਾਈਆਂ ਰੱਖੀਆਂ, ਕਿ ਦੁੱਧ ਦਾ ਵਕਾਰ ਬਣਾਇਆ ਹੋਇਆ ਵੀ ਦੁੱਧ ਪਾਈ ਜੋ 30-35 ਹਜ਼ਾਰ ਦਾ ਦੁੱਧ ਮਹੀਨੇ ਦਾ ਆ ਜਾਵੇ, ਉਹ ਆਪਦਾ ਪ੍ਰਾਪਰਟੀ ਚਲਾਈ ਰਹੋ। ਹਾਂ।
ਤੁਸੀਂ ਵੈਸੇ ਪਹਿਲਾਂ ਲਿਆ ਥੋੜਾ ਬਹੁਤਾ ਸੁਵਿਧਾ ਸੇਵਾ ਦਾ ਜਿਹੜਾ ਰਾਸ਼ਨ ਰੂਸ਼ਨ?
ਹਾਂ, ਆਉਂਦਾ ਰਿਹਾ ਜੀ।
ਆਪ ਲਿਆ ਤੁਸੀਂ?
ਹਾਂ, ਨਾ ਮੈਂ ਨਹੀਂ ਲੈਂਦਾ, ਉਹ ਮੁੰਡੇ ਜਾਂਦੇ ਹੁੰਦੇ ਆ, ਨਿਰਮਲ ਸਿੰਘ ਤੇ ਜਰਨੈਲ ਸਿੰਘ ਆ, ਜਰਨੈਲ ਸਿੰਘ ਛੋਟਾ।
ਘਰ ਦੇ ਵਿੱਚ ਤੁਹਾਡੇ ਥੋੜਾ ਬਹੁਤਾ ਲਿਆ ਪਹਿਲਾਂ ਜਾਂ ਨਹੀਂ?
ਬਾਈ ਨਾ ਨਹੀਂ, ਇੱਕ ਵਾਰ ਆਟਾ ਅਸੀਂ ਆਟਾ ਸਾਰਾ ਹੀ ਵਾਪਸ ਕੀਤਾ ਹੋਇਆ। ਅਸੀਂ ਕਿਹਾ ਲੰਗਰ ਬਣਾਓ, ਇੱਥੇ ਦਿਓ ਜਿਹਨੂੰ ਚਾਹੀਦਾ। ਸਾਡੇ ਕੋਲ ਡਰਮ ਭਰੇ ਪਏ ਆ, ਕਣਕਾਂ ਦੇ ਭਰੇ ਪਏ ਆ, ਤੂੜੀਆਂ ਦੇ ਦੋ ਦੋ ਸਾਲਾਂ ਦੀਆਂ ਤੂੜੀਆਂ ਪਈਆਂ, ਕਮੀ ਕੋਈ ਨਹੀਂ ਸਾਨੂੰ, ਐਵੇਂ ਕਹੀਏ ਨਾ, ਕਮੀ ਕੋਈ ਨਹੀਂ।
ਚਲੋ ਮੈਂ ਕਹਿੰਦਾ ਜਦੋਂ ਹੁਣ ਤੁਹਾਡੇ ਜਾਣਾ ਆਉਣਾ ਇੱਥੋਂ ਔਖਾ ਹੋ ਗਿਆ, ਜਿਹੜੇ ਸੱਜਣ ਜਿਹੜੇ ਮੰਨ ਲਓ ਅੱਜ ਵੀ ਆ ਰਹੇ ਜਾਂ ਕੱਲ ਵੀ ਆਉਣ, ਕਿਹੜੀ ਚੀਜ਼ ਦੀ ਲੋੜ ਲੱਗਦੀ ਜਿਹੜੀ ਤੁਹਾਨੂੰ ਕਿੱਥੇ ਦਿੱਤੀ ਜਾਵੇ, ਜਿਹੜੀ ਲੋੜ ਵਾਲੀ?
ਹਾਂ, ਹਾਂ, ਲੋੜਵੰਦੀ ਦਿੱਤੀ ਜਾਵੇ, ਪਰ ਪਹਿਲੀ ਗੱਲ ਤਾਂ ਹੁਣ ਲੋੜ ਪੈਣੀ ਨਹੀਂ ਮਹੀਨਾ ਬਾਅਦ।
ਬਾਪੂ, ਜਿਹੜੇ ਗਰੀਬ ਲੋਕਾਂ ਨੂੰ ਕੱਪੜੇ ਕੁਪੜੇ ਲੋੜ ਪੈਂਦੀ ਹੈ?
ਹਾਂ, ਗਰੀਬ ਵਾਲਿਆਂ ਨੂੰ ਕੱਪੜੇ ਵੀ ਭਾਵੇਂ ਪਵੇ।
ਮੈਂ ਇੱਥੇ ਇੱਕ ਭੈਣ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਸਾਨੂੰ ਭਾਵੇਂ ਪੁਰਾਣੇ ਵੀ ਦੇ ਦਿਓ, ਇਸ ਟਾਈਮ ਔਖੇ ਇੰਨੇ ਹੋ ਗਏ ਆ ਕਿ ਪਾਣੀ ਦੇ ਨਾਲ ਸਭ ਕੁਝ ਹੋ ਗਿਆ।
ਪਰਸੋਂ ਕੱਪੜਾ ਦੇ ਕੇ ਗਏ ਆ, ਕੱਲ੍ਹ ਨਹੀਂ ਪਿਛਲੇ ਦਿਨ ਕੱਪੜੇ ਦੇ ਕੇ ਗਏ ਆ ਨਵੇਂ ਪੈਕਿੰਗ ਕਰਕੇ, ਛੋਟੇ ਛੋਟੇ ਬੱਚੀਆਂ ਦੇ, ਬੱਚਿਆਂ ਦੇ, ਜਾਣੀ ਲੇਡੀ ਪੂਰੇ ਦੇ ਆਏ ਆ ਕੱਪੜੇ।
ਚਲੋ ਠੀਕ ਹੈ ਬਾਪੂ ਜੀ। ਦੇਖੋ, ਇਹ ਬਾਪੂ ਜੀ ਦਾ ਇਹ ਕਹਿਣਾ ਕਿ ਕੋਈ ਵੀ ਸਮਾਨ ਨਾ ਲੈ ਕੇ ਆਓ ਹੁਣ। ਕਹਿੰਦੇ ਕਹਿੰਦੇ ਜਿਹੜਾ ਹੁਣ ਸਮਾਨ ਆ ਨਾ, ਉਹ ਵਿਕਦਾ ਪਿਆ ਇੱਥੇ।
ਸਾਡੀ ਵਿਕਦਾ ਪਿਆ।
ਮੰਨ ਲਓ ਕਿ ਇੱਥੋਂ ਲੈ ਜਾਂਦੇ ਆ, ਅੱਗੇ ਵੇਚ ਦਿੰਦੇ ਆ। ਜਿਹੜਾ ਪਸ਼ੂਆਂ ਦਾ ਚਾਰਾ ਵਾ, ਉਹ ਕਹਿੰਦੇ ਕਿ ਉਹ ਗਲਣ ਲੱਗ ਪਿਆ ਹਨਾ, ਤੇ ਉਹਦਾ ਨੁਕਸਾਨ, ਜਿਹੜੀ ਚੀਜ਼ ਗਲੂਗੀ ਉਹਦਾ ਨੁਕਸਾਨ ਵੀ ਇਹਨਾਂ ਨੂੰ ਹੀ ਹੋਣਾ ਬਾਅਦ ਵਿੱਚ।
ਸਾਨੂੰ ਹੀ ਹੋਣਾ। ਉਹ ਸਾਡੇ ਪੇਟ ਨੂੰ ਪਤਾ ਲੱਗਾ ਕਿ ਜਿਹੜਾ ਨੁਕਸਾਨ ਹੋ ਰਿਹਾ, ਇਹ ਸਾਡਾ ਹੋ ਰਿਹਾ। ਉਹ ਜਨਤਾ ਜਿਹੜੀ ਲਿਆ ਰਹੀ ਆ, ਉਹ ਖਰੇ ਕਿਹੜੀ ਮੁਸੀਬਤ ਨਾਲ ਲਿਆ ਰਹੇ ਆ, ਕਿਸ ਹਾਲਾਤ ਵਿੱਚ ਲਿਆ ਰਹੇ ਆ, ਔਖੇ ਹੁੰਦੇ ਆ ਕਿ ਸੌਖੇ ਹੁੰਦੇ ਆ। ਤੇ ਸਾਨੂੰ ਤੇ ਕਹਿਣਾ ਵੀ ਆਪਦਾ ਢਿੱਡ ਭਰ ਜਾਓ, ਇੱਥੇ ਰੱਖ ਲਓ, ਇੱਥੇ ਰੱਖ ਲਓ, ਬੇਕਾਰ ਆ।
ਚਲੋ ਚਲੋ ਸੇਵਾ ਕਰਨ ਵਾਲਿਆਂ ਨੂੰ ਇਹ ਬੇਨਤੀ ਹੈ ਕਿ ਹੁਣ ਥੋੜਾ ਟਾਈਮ ਰੁਕ ਜਾਓ, ਉਸ ਤੋਂ ਬਾਅਦ
ਐਸੀ ਨਹੀਂ ਕਹਿੰਦੇ, ਬਿਲਕੁਲ ਨਹੀਂ ਹੋਣੀ ਚਾਹੀਦੀ। ਮੈਂ ਮਿਹਨਤ ਕਰਨਾ ਉਹਨਾਂ ਦੀ।
ਜਦੋਂ ਡੀਜ਼ਲ ਦੀ ਲੋੜ ਪੈਣੀ ਨਾ, ਜਦੋਂ ਬੰਨ ਬੰਨਣੇ ਆ ਜਾਂ ਮਤਲਬ ਜਦੋਂ ਇਹਨਾਂ ਫਸਲਾਂ ਜਦੋਂ ਇਹਨਾਂ ਦੀ ਫਸਲਾਂ ਬੀਜਣੀਆਂ ਵਾ, ਉਦੋਂ ਬੀਜ ਵਗੈਰਾ ਲੈ ਕੇ ਆਇਓ, ਖਾਦਾਂ ਲੈ ਕੇ ਆਇਓ, ਉਦੋਂ ਇਹਨਾਂ ਦੀ ਮਦਦ ਜ਼ਰੂਰ ਕਰਿਓ।
ਡੀਜ਼ਲ ਦੀ ਪੈਣੀ ਹੈ ਇਕੱਲੀ।